ਪਾਰਸਲ ਆ ਗਿਆ ਜੀ, ਇਹਨੂੰ ਕਰਾਂਗੇ ਅਨਬਾਕਸਿੰਗ, ਤੁਹਾਨੂੰ ਦੱਸਦੇ ਆ ਇਹਦੇ ਵਿੱਚ ਕੀ ਹੈ ਜੀ। ਤਾਂ ਫੈਨ ਮਿਲਣ ਆ ਗਿਆ ਇੱਕ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਨਦੀਪ ਸਿੰਘ। ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ ਜੀ। ਅਸੀਂ ਲੈਣ ਆਏ ਹਾਂ ਜੀ ਇੱਕ ਪਾਰਸਲ। ਹਾਂਜੀ ਦੋਸਤੋ, ਪਾਰਸਲ ਆ ਗਿਆ ਜੀ, ਇਹਨੂੰ ਕਰਾਂਗੇ ਅਨਬਾਕਸਿੰਗ, ਤੁਹਾਨੂੰ ਦੱਸਦੇ ਹਾਂ ਇਹਦੇ ਵਿੱਚ ਕੀ ਹੈ ਜੀ। ਕੁਛ ਇਦਾਂ ਦੀ ਪੈਕਿੰਗ ਆਈ ਹੈ ਜੀ ਇਹਦੀ। ਪੈਕਿੰਗ ਤਾਂ ਵਧੀਆ ਉਦਾਂ। ਹਾਂਜੀ ਦੋਸਤੋ, ਇਹ ਆਈ ਇਹ ਹੈ ਜੀ ਵਾਟਰਪ੍ਰੂਫ ਟੇਪ, ਇਹਨੂੰ ਕਹਿੰਦੇ ਜੀ ਵਾਟਰਪ੍ਰੂਫ ਟੇਪ। ਸਾਡੀ ਹਵੇਲੀ ਦਾ ਪੈਪ ਖਰਾਬ ਹੋ ਚੁੱਕਾ ਹੈ, ਲੀਕ ਕਰਦਾ, ਇਹਨੂੰ ਉੱਥੇ ਲਾਵਾਂਗੇ, ਤੁਹਾਨੂੰ ਲਾ ਕੇ ਦੱਸਾਂਗੇ ਕਿ ਪਾਣੀ ਰੋਕਦੀ ਆ ਕਿ ਨਹੀਂ। ਹਾਂਜੀ ਦੋਸਤੋ, ਅਸੀਂ ਬਾੜੇ ਪਹੁੰਚ ਚੁੱਕੇ ਹਾਂ ਆਪਣੇ, ਤੇ ਹੁਣ ਅਸੀਂ ਸ਼ੁਰੂ ਕਰਾਂਗੇ ਗੁੱਡ ਗੜਾਈ। ਅੱਜ ਦਿਨ ਹੋ ਗਿਆ ਸਾਡਾ ਤੀਜਾ, ਤੇ ਤੁਹਾਨੂੰ ਦਿਖਾਇਆ ਸੀ ਜਿੱਦਾਂ ਉਦਣ ਅਸੀਂ ਉੱਥੇ ਗੁੱਡ ਗੜਾਈ ਕੀਤੀ ਸੀਗੀ ਤੇ ਇੱਥੇ ਕੀਤੀ ਸੀਗੀ, ਤੇ ਇੱਧਰ ਅਸੀਂ ਲਾਇਆ ਸੀ ਪਾਣੀ, ਤੇ ਅੱਜ ਅਸੀਂ ਇੱਥੇ ਹੁਣ ਗੁੱਡ ਗੜਾਈ ਕਰਾਂਗੇ। ਇੱਥੇ ਪਾਣੀ ਲੱਗ ਰਿਹਾ ਹੈ, ਅੱਧੇ 'ਚ ਪਾਣੀ ਲਾਤਾ ਤੇ ਇੱਥੇ ਪਾਣੀ ਲਾਉਂਗੇ। ਆ ਮਾਤਾ ਨੇ ਹਲਦੀ ਨੂੰ ਪਾਣੀ ਛੱਡਤਾ ਅੱਜ, ਕਹਿੰਦੇ ਚੱਲ ਪਹਿਲਾਂ ਹਲਦੀ ਭਰ ਦਿੰਦੇ ਆ, ਫਿਰ ਇੱਧਰਲਾ ਗੁੱਡ ਦੇਵਾਂਗੇ, ਇੱਧਰਲੀ ਬੱਤ ਇੱਕ ਦਿਨ ਲੇਟ ਆ ਜੂਗੀ। ਤੇ ਇੱਥੇ ਉਹ ਟੇਪ ਲਾਵਾਂਗੇ, ਚੈੱਕ ਕਰਾਂਗੇ ਜਿਹੜੀ ਆਪਾਂ ਟੇਪ ਤੁਹਾਨੂੰ ਦਿਖਾਈ ਸੀ ਕਿ ਟੇਪ ਨਾਲ ਪਾਣੀ ਕਿੱਦਾਂ ਰੁਕਦਾ ਕਿ ਨਹੀਂ ਰੁਕਦਾ। ਆਹ ਟੇਪਾਂ ਲਾ ਕੇ ਦੇਖਿਆ, ਐਕਸਪੈਰੀਮੈਂਟ ਹੀ ਹੈ, ਪਰ ਇਹਨਾਂ ਪਾਣੀ ਰੁਕਿਆ ਨਹੀਂ। ਉਹ ਲਿਫਾਫਾ ਵੀ ਬੰਨਿਆ ਉੱਥੇ, ਤੇ ਇਹਨਾਂ ਹੁਣ ਦੂਜੀ ਟੇਪ ਲਾਵਾਂਗੇ ਜਿਹੜੀ ਲਿਆਂਦੀ ਆ, ਉਹ ਦੇਖਾਂਗੇ ਕਿੱਦਾਂ ਹੁੰਦੀ ਹੈ ਕਿੱਦਾਂ ਨਹੀਂ, ਪਾਣੀ ਰੋਕਦਾ ਕਿ ਨਹੀਂ ਰੋਕਦਾ। ਚਲੋ ਕਰਦੇ ਆ ਸ਼ੁਰੂ। ਆਜੋ ਦੋਸਤੋ, ਦੋ ਕਹੀਆਂ ਹੋ ਗਈਆਂ, ਜੇ ਕੋਈ ਵਿਹਲਾ ਤਾਂ ਆਜੋ, ਗੁੱਡ ਗੜਾਈਆ ਕਰਵਾ ਦਿਓ ਆ ਕੇ। ਹਾਂਜੀ ਦੋਸਤੋ, ਆ ਇੱਕ ਕੈਰੀ ਆਪਾਂ ਗੁੱਡਤੀ, ਦੋ ਕੈਰੀਆਂ ਆਪਾਂ ਹੁਣ ਇਹ ਤੋਂ ਬਾਅਦ ਗੁੱਡਾਂਗੇ। ਪਾਣੀ ਪੂਣੀ ਜੇ ਪੀ ਕੇ ਹਟੇ ਆ, ਮੁੜਕਾ ਹੀ ਆਈ ਜਾਂਦਾ ਅੱਜ। ਤੇ ਅੱਜ ਮੇਰੀ ਇਹ ਜੋ ਆ ਭੈਣ ਨਾਲ ਸਾਡੀ ਹੈ ਜੋ ਭਾਣਜੀ, ਤੇ ਉਹ ਮੇਰੀ ਭੈਣ, ਮਾਤਾ ਮੇਰੀ, ਭਾਣਜੀ ਮੇਰੀ। ਹਾਂਜੀ ਚਲੋ ਪਾਣੀ ਚੱਲ ਗਿਆ, ਤੇ ਨਾਲੇ ਇੱਥੇ ਟੇਪ ਲਾ ਕੇ ਦੇਖਾਂਗੇ ਹੁਣ ਆਪਾਂ। ਤੇ ਠੰਡਾ ਮੌਸਮ ਹੋ ਗਿਆ ਆ।
ਕੱਲ੍ਹ ਨੂੰ ਆਪਾਂ ਆਹ ਗੁੱਡਾਂਗੇ। ਇੱਥੇ ਪਾਣੀ ਕੱਲ੍ਹ ਲਾਤਾ ਸੀ। ਕੱਲ੍ਹ ਅਸੀਂ ਗਏ ਸੀ ਛਿੰਝ ਦੇਖਣ, ਛਿੰਝ ਦੇਖਣ ਤਾਂ ਕਰਕੇ ਇੱਧਰ ਨੂੰ ਆ ਨਹੀਂ ਹੋਇਆ। ਇਕੱਲੇ ਮਾਤਾ ਸੀਗੇ ਮੇਰੇ, ਉਹਨਾਂ ਨੇ ਪਾਣੀ ਲਾਤਾ। ਤੇ ਇਹ ਪਾਣੀ ਅਸੀਂ ਪਰਸੋਂ ਲਾਇਆ ਸੀ, ਅੱਜ ਗੁੱਡਣ ਜੋਗਾ ਹੋ ਗਿਆ। ਇਹ ਗੁੱਡ ਕੇ ਤੇ ਫਿਰ ਇੱਧਰ ਪਾਣੀ ਲਾਤਾ ਮਾਤਾ ਨੇ, ਫਿਰ ਇੱਥੇ ਪਾਣੀ ਲਾਵਾਂਗੇ, ਉਹ ਗੁੱਡ ਲਵਾਂਗੇ, ਫਿਰ ਆਹ ਗੁੱਡ ਕੇ ਫਿਰ ਆਲੂ ਉਲੂ ਲਾਵਾਂਗੇ ਇਸ ਜਗ੍ਹਾ ਤੇ। ਲਓ ਜੀ, ਮੇਰੇ ਹੈਲਪਰ ਸਾਹਿਬ ਆ ਚੁੱਕੇ ਆ ਤੇ ਦੋਨੇ ਰਲ ਕੇ ਹੁਣ ਅਸੀਂ ਕਰਾਂਗੇ ਗੁੱਡ ਗੜਾਈ। ਲੋ ਵੀ ਮਿੱਤਰੋ, ਸਾਰਾ ਗੁੱਡ ਦਿੱਤਾ ਆਪਾਂ ਆ ਟੋਟਾ, ਤੇ ਸਾਨੂੰ ਸਾਡਾ ਫੈਨ ਮਿਲਣ ਆ ਗਿਆ ਇੱਕ, ਸਿੰਮੂ। ਹੋਰ ਫੇ ਸਿੰਮੂ, ਕਿੱਦਾਂ ਹਾਲ ਚਾਲ ਤੇਰਾ? ਕੀ ਬਣਦਾ? ਖੇਲਣ ਮਮਾ ਬਾੜੇ ਇੱਥੇ ਕਿਹੜਾ ਖੇਲ ਹੁੰਦਾ? ਹਾਂ, ਸੈਰ ਹੋ ਜਾਂਦੀ ਹੈ, ਘੁੰਮ ਫਿਰ ਹੋ ਜਾਂਦਾ। ਲੋ ਵੀ ਮਿੱਤਰੋ, ਇੱਥੇ ਕਰਾਂਗੇ ਹੁਣ ਆਪਾਂ ਪੈਂਚਰ। ਜਿਹੜਾ ਪੈਂਚਰ ਹੋਇਆ ਉਹਦੇ ਨਾਲ ਐਕਸਪੈਰੀਮੈਂਟ ਕਰਾਂਗੇ, ਟੇਪ ਸਾਡੇ ਨਾਲ ਕਾਮਯਾਬ ਹੁੰਦੀ ਹੈ ਕਿ ਨਹੀਂ। ਆ ਟੇਪ ਦੋ ਤਿੰਨ ਜਗ੍ਹਾ ਤੋਂ ਲਾਤੀ ਆ, ਟੇਪ ਲਾਈ ਸੀ, ਥੋੜਾ ਟਾਈਮ ਹੀ ਕੱਢਿਆ ਇਹਨੇ। ਤੇ ਹੁਣ ਆਪਾਂ ਦੂਜੀ ਟੇਪ ਲਾ ਕੇ ਲੈ ਕੇ ਆਨੇ ਆ, ਉਹ ਦੇਖਦੇ ਆ ਚੱਲਦੀ ਹੈ ਕਿ ਨਹੀਂ, ਕਿੰਨਾ ਕੁ ਟਾਈਮ ਕੱਢਦੀ ਕਿੰਨਾ ਕੁ ਨਹੀਂ। ਤੇ ਪਹਿਲਾਂ ਲੈ ਕੇ ਆਨੇ ਕੱਪੜਾ। ਓਏ ਟਿੱਡੀ। ਲੋ ਵੀ ਮਿੱਤਰੋ, ਟੇਪ ਆਪਾਂ ਚੱਕ ਲਈ ਆ ਤੇ ਹੁਣ ਆ ਪੈਪ ਨੂੰ ਕਰਾਂਗੇ ਆਪਾਂ ਸਾਫ਼, ਇਹਦੀ ਕਰਾਂਗੇ ਸਾਫ਼ ਸਫਾਈ ਤੇ ਲਾਵਾਂਗੇ ਇਹਦਾ ਪੈਂਚਰ। ਦੇਖਦੇ ਆ ਜੀ। ਹੁਣ ਪੁਰਾਣੀ ਟੇਪ ਅਸੀਂ ਲਾਵਾਂਗੇ ਤੇ ਇਹਦੀ ਜਗ੍ਹਾ ਤੇ ਫਿਰ ਨਵੀਂ ਟੇਪ ਲਾਵਾਂਗੇ। ਆਹ ਤਾਂ ਏਦਾਂ ਲੱਗਦਾ ਜਿੱਦਾਂ ਚਾਂਦੀ ਦਾ ਸੱਪਾ ਹੀ ਪਿਆ ਹੁੰਦਾ। ਲੋ ਵੀ ਟਾਈਮ ਹੋ ਗਿਆ ਆਪਣਾ, ਗੁੱਡ ਗੜਈਆ ਹੋ ਗਿਆ। ਹੁਣ ਆਪਾਂ ਇਸ ਤੋਂ ਬਾਅਦ ਜਾਵਾਂਗੇ ਗੁਰਦੁਆਰੇ। ਨਾਲ ਮੇਰਾ ਮਿੱਤਰ ਸਟੈਂਡ ਇਕੱਠਾ ਕਰੀ ਜਾਂਦਾ, ਆਪਣਾ ਤਿੰਨ ਚਾਰ ਵਾਰ ਇਹਨੇ ਖੋਲ ਕੇ ਇਕੱਠਾ ਕਰਤਾ।
ਮੈਨੂੰ ਪਤਾ ਨਹੀਂ ਲੱਗਦਾ ਕਰਨਾ ਕੀ ਹੈ। ਹੈਂ ਸਿਮੂ?
ਭਰਾਵਾ, ਤੈਨੂੰ ਪਤਾ ਵਾ ਤੇਰੀ ਚੀਜ਼, ਮੈਨੂੰ ਕਿਆ ਪਤਾ।
ਅੱਛਾ ਜੀ, ਚਲੋ ਫਿਰ ਰੱਖੋ ਉੱਥੇ, ਚਲੀਏ ਵੀ ਗੁਰਦੁਆਰੇ ਨੂੰ। ਰੁਕ ਕੇ ਚੱਲਦੇ ਹਾਂ ਹਲੇ। ਹਾਂਜੀ ਦੋਸਤੋ, ਨਹਾ ਧੋ ਕੇ ਕੰਮ ਕੁੰਮ ਨਿਬੇੜ ਕੇ ਅਸੀਂ ਆ ਗਏ ਹਾਂ ਗੁਰਦੁਆਰੇ ਵੱਲ ਨੂੰ। ਤੇ ਅੱਜ ਮੈਂ ਇਕੱਲਾ ਨਹੀਂ ਹੈਗਾ, ਅੱਜ ਮੇਰੇ ਨਾਲ ਦੋ ਸਾਥੀ ਹੋਰ ਆ ਮੇਰੇ ਗੁਰਦੁਆਰੇ ਆਉਣ ਨੂੰ। ਇੱਕ ਆਹ ਟਿੱਡੀ ਜੀ ਆ, ਇਹਦਾ ਨਾਂ ਹੈਗਾ ਮਨਰੀਤ, ਤੇ ਇੱਕ ਆਹ ਸਾਡੀ ਦੋਹਤੀ ਆ, ਇਹ ਵੀ ਅੱਜ ਚੱਲੀ ਮੇਰੇ ਨਾਲ ਮੇ- ਗੁਰਦੁਆਰੇ ਨੂੰ। ਆ ਚੱਲਾਂਗੇ। ਮੰਨੇ ਕਹਿ ਹੈਲੋ ਗਾਈਜ਼, ਇੱਧਰ ਉ- ਉ- ਕੋਲ ਆ ਕੇ ਕਹਿ। ਹਾਂਜੀ, ਕਿਵੇਂ ਲੱਗਿਆ ਮੇਰਾ ਇਹ ਅੱਜ ਦਾ ਵਲੌਗ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਹੋਰ ਵੀਡੀਓ ਦੇਖਣ ਲਈ Karanblog ਚੈਨਲ ਨੂੰ ਸਬਸਕ੍ਰਾਈਬ ਕਰਿਓ।